ਮੈਂ ਵਰੁਣ ਆਨੰਦ, ਪ੍ਰਧਾਨ ਦ ਗੁਰਦਾਸਪੁਰ ਵੈਲਫੇਅਰ ਸੁਸਾਇਟੀ ਵੱਲੋਂ ਤੇ ਆਨੰਦ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਵੱਲੋਂ 76ਵੇਂ ਗਣਤੰਤਰ ਦਿਵਸ ਦੀਆਂ ਸਾਰੇ ਭਾਰਤ ਵਰਸ਼ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ। ਔਰ ਇੱਕ ਮੈਂ ਅਪੀਲ ਕਰਨਾ ਚਾਹਾਂਗਾ ਆਪਣੇ ਨੌਜਵਾਨ ਵਰਗ, ਇੱਕ ਨੌਜਵਾਨ ਵਰਗ ਜੋ ਹੈ ਕਿਸੇ ਵੀ ਦੇਸ਼ ਨੂੰ ਉੱਨਤੀ ਵਾਸਤੇ, ਵਿਕਾਸ ਵਾਸਤੇ ਇੱਕ ਅਹਿਮ ਰੋਲ ਅਦਾ ਕਰਦਾ ਔਰ ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ। ਬਟ ਇੱਕ ਅੱਜ ਕੱਲ੍ਹ ਪ੍ਰੋਬਲਮ ਆ ਰਹੀ ਹੈ, ਨੌਜਵਾਨ ਵਰਗ ਨਸ਼ੇ ਦੀ ਗੰਦੀ ਦਲਦਲ 'ਚ ਜਾ ਰਿਹਾ। ਔਰ ਇਹ ਮੈਂ ਗੁਜ਼ਾਰਿਸ਼ ਕਰਦਾ ਆਪਣੇ ਭਰਾਵਾਂ ਤੋਂ ਕਿ ਇਹ ਗੰਦੀ ਦਲਦਲ ਵਿੱਚ ਨਾ ਜਾਣ, ਮੁਲਕ ਦੀ ਤਰੱਕੀ ਵਾਸਤੇ ਯੋਗਦਾਨ ਦੇਣ, ਨਸ਼ਾ ਬਿਲਕੁਲ ਛੱਡਣ, ਕਿ ਨਸ਼ਾ ਪੀੜ੍ਹੀਆਂ ਦਰ ਪੀੜ੍ਹੀਆਂ ਬਰਬਾਦ ਕਰ ਦਿੰਦਾ ਹੈ। ਔਰ ਨਸ਼ੇ ਕਾਰਨ ਸਾਡਾ ਸਮਾਜ ਵੀ ਪਿੱਛੇ ਜਾ ਰਿਹਾ, ਸਾਡਾ ਦੇਸ਼ ਵੀ ਪਿੱਛੇ ਜਾ ਰਿਹਾ। ਨੌਜਵਾਨ ਵਰਗ ਨੇ ਦੇਸ਼ ਦੀ ਉੱਨਤੀ ਕਰਾਉਣੀ ਹੁੰਦੀ ਹੈ, ਵਿਕਾਸ 'ਚ ਮਹੱਤਵਪੂਰਨ ਰੋਲ ਅਦਾ ਕਰਨਾ ਹੁੰਦਾ ਹੈ। ਇਸ ਕਰਕੇ ਸਾਨੂੰ ਨਸ਼ੇ ਛੱਡ ਕੇ ਸਾਨੂੰ ਦੇਸ਼ ਦੀ ਉੱਨਤੀ ਵਾਸਤੇ, ਆਪਣੇ ਪਰਿਵਾਰ ਵਾਸਤੇ, ਸਮਾਜ ਵਾਸਤੇ ਕੰਮ ਕਰਨਾ ਚਾਹੀਦਾ ਹੈ। ਇੱਕ ਵਾਰੀ ਫੇਰ ਅੰਤ ਵਿੱਚ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ 76ਵੇਂ ਗਣਤੰਤਰ ਦਿਵਸ ਦੀਆਂ ਢੇਰ ਸਾਰੀਆਂ ਸ਼ੁਭਕਾਮਨਾ ਦਿੰਦਾ। ਪ੍ਰਮਾਤਮਾ ਸਾਡੇ ਭਾਰਤ ਵਰਸ਼ ਨੂੰ ਚੜ੍ਹਦੀ ਕਲਾ ਰੱਖੇ। ਜੈ।